ਇੱਕ ਵਾਰੀ ਨਾ ਇੱਕ ਦਰੱਖਤ 'ਤੇ ਬਾਂਦਰ ਤੇ ਬਾਂਦਰੀ ਰਹਿੰਦੇ ਸੀ। ਉਹ ਬਾਂਦਰੀ ਨੇ ਨਾ ਕਿਤੇ ਕੋਈ ਆਕਾਸ਼ਬਾਣੀ ਸੁਣ ਲਈ ਵੀ ਜਿਹੜਾ ਨਦੀ ਦੇ ਵਿੱਚ ਛਾਲ ਮਾਰੂਗਾ, ਉਹ ਰਾਜਾ ਬਣ ਕੇ ਜਾਂ ਰਾਣੀ ਬਣ ਕੇ ਬਾਹਰ ਨਿਕਲੂਗਾ। ਉਹ ਟਾਈਮ ਸੀ ਰਾਤ ਦੇ 12 ਵਜੇ ਦਾ, ਭਵਿੱਖਬਾਣੀ ਜਿਹੜੀ ਹੋਈ। ਬਾਂਦਰੀ ਨੇ ਰਾਤ ਨੂੰ 12 ਵਜੇ ਨਦੀ 'ਚ ਛਾਲ ਮਾਰੀ ਤੇ ਉਹ ਰਾਣੀ ਬਣ ਕੇ ਬਾਹਰ ਨਿਕਲ ਆਈ, ਬੜੀ ਸੋਹਣੀ ਰਾਣੀ ਬਣ ਕੇ ਬਾਹਰ ਨਿਕਲ ਆਈ। ਇੰਨੇ ਨੂੰ ਬਾਂਦਰ ਆਇਆ ਘੁੰਮਦਾ ਫਿਰਦਾ, ਰਾਣੀ ਨੂੰ ਕਹਿੰਦਾ ਕਿ ਮੇਰੀ ਇੱਥੇ ਬਾਂਦਰੀ ਸੀਗੀ ਦਰੱਖਤ 'ਤੇ, ਤੇ ਉਹ ਕਿੱਧਰ ਗਈ? ਉਹ ਬਾਂਦਰੀ ਕਹਿੰਦੀ, ਮੈਂ ਹੀ ਹਾਂ ਬਾਂਦਰੀ। ਤੇ ਬਾਂਦਰ ਨੂੰ ਕਹਿੰਦੀ ਵੀ ਭਵਿੱਖਬਾਣੀ ਹੋਈ ਸੀ, ਮੈਂ ਨਦੀ 'ਚ ਛਾਲ ਮਾਰੀ ਤੇ ਮੈਂ ਰਾਣੀ ਬਣ ਕੇ ਬਾਹਰ ਨਿਕਲ ਆਈ। ਤੇ ਬਾਂਦਰ ਨੂੰ ਕਹਿੰਦੀ ਵੀ ਬਾਂਦਰਾ, ਭਵਿੱਖਬਾਣੀ ਤਾਂ ਤੂੰ ਵੀ ਸੁਣੀ ਸੀ, ਤੂੰ ਕਿਉਂ ਨਹੀਂ ਛਾਲ ਮਾਰੀ? ਮੈਂ ਤਾਂ ਤੇਰੇ 'ਤੇ ਹੈਰਾਨ ਆ। ਉਹ ਬਾਂਦਰ ਕਹਿੰਦਾ, ਮੈਂ ਇਸ ਲਈ ਨਹੀਂ ਛਾਲ ਮਾਰੀ ਵੀ ਭਵਿੱਖਬਾਣੀ ਦਾ ਕੀ ਆ, ਪਤਾ ਨਹੀਂ ਝੂਠ ਹੀ ਨਾ ਹੋਵੇ, ਰਾਜਾ ਬਣਾਂ ਜਾਂ ਨਾ ਬਣਾਂ। ਇੱਥੇ ਬਾਂਦਰੀ ਨੇ ਬੜਾ ਸੋਹਣਾ ਸਵਾਲ ਦਿੱਤਾ। ਕਹਿੰਦੀ, ਬਾਂਦਰਾ, ਤੂੰ ਰਿਸਕ ਲੈ ਕੇ ਤਾਂ ਦੇਖਦਾ, ਰਾਜਾ ਨਾ ਬਣਦਾ, ਬਾਂਦਰ ਤਾਂ ਹੈਗਾ ਸੀ। ਸੋ ਕਹਿਣ ਤੋਂ ਭਾਵ ਕਿ ਜ਼ਿੰਦਗੀ ਦੇ ਵਿੱਚ ਜਿਹੜੇ ਬੰਦੇ ਨੇ ਰਿਸਕ ਨਹੀਂ ਲਿਆ, ਉਹ ਉੱਥੇ ਦਾ ਉੱਥੇ ਰਹਿ ਜਾਂਦਾ। ਜਿਹੜਾ ਰਿਸਕ ਲੈ ਗਿਆ, ਕਾਮਯਾਬ ਵੀ ਉਹੀ ਹੁੰਦਾ। ਕਿਉਂਕਿ ਕਈ ਵਾਰੀ ਆਪਾਂ ਕਾਮਯਾਬੀ ਆਪਣੇ ਤੋਂ ਇੱਕ ਕਦਮ ਦੂਰ ਹੁੰਦੀ ਹੈ ਤੇ ਆਪਾਂ ਆਲਸ ਕਰ ਜਾਂਦੇ ਹਾਂ ਰਿਸਕ ਲੈਣ ਦੇ ਮਾਰੇ, ਤੇ ਆਪਾਂ ਉੱਥੇ ਦੇ ਉੱਥੇ ਰਹਿ ਜਾਂਦੇ ਹਾਂ, ਤੇ ਜਿਹੜਾ ਰਿਸਕ ਲੈ ਜਾਂਦਾ, ਉਹ ਕਾਮਯਾਬ ਹੋ ਜਾਂਦਾ। ਸੋ ਰੱਬ ਰਾਖਾ, ਸਰਬੱਤ ਦਾ ਭਲਾ ਮੰਗਿਆ ਕਰੋ, ਵਾਹਿਗੁਰੂ ਅਗਾੜੀ ਅਰਦਾਸ ਕਰਿਆ ਕਰੋ। ਸਤਿ ਸ੍ਰੀ ਅਕਾਲ।